ਸੰਯੁਕਤ ਕਿਸਾਨ ਮੋਰਚਾ ਅਤੇ ਕਿਸਾਨ ਮਜ਼ਦੂਰ ਮੋਰਚਾ ਸਮੇਤ 26 ਕਿਸਾਨ ਜਥੇਬੰਦੀਆਂ 13 ਫਰਵਰੀ ਨੂੰ ਦਿੱਲੀ ਕੂਚ ਕਰਨਗੀਆਂ। ਤਾਂ ਉੱਥੇ ਪੰਜਾਬ ਦੇ ਕਿਸਾਨਾਂ ਨੇ ਐਲਾਨ ਕੀਤਾ ਹੈ ਕਿ ਉਹ 10,000 ਟਰੈਕਟਰ ਟਰਾਲੀਆਂ ਦੇ ਉੱਤੇ ਦਿੱਲੀ ਜਾਣ ਦੇ ਲਈ ਹਰਿਆਣਾ ਦੇ ਵਿੱਚ ਦਾਖਲ ਹੋਣਗੇ ਤੇ ਇਸ ਦੇ ਲਈ ਸ਼ੰਭੂ ਬਾਰਡਰ, ਡੱਬਵਾਲੀ ਅਤੇ ਕਨੌਰੀ ਬਾਰਡਰ ਨੂੰ ਚੁਣਿਆ ਗਿਆ ਹੈ। ਪੰਜਾਬ ਦੇ ਕਿਸਾਨਾਂ ਦੀ ਤਿਆਰੀ ਨੂੰ ਦੇਖਦੇ ਹੋਏ ਹਰਿਆਣਾ ਪੁਲਿਸ ਐਤਵਾਰ ਨੂੰ ਬਾਰਡਰ ਸੀਲ ਕਰਕੇ ਪੰਜਾਬ ਦੇ ਖੇਤਰ ਦੇ ਵਿੱਚ ਖੜੀ ਹੋ ਗਈ ਹੈ ਤਾਂ ਜੋ ਕਿਸਾਨਾਂ ਨੂੰ ਹਰਿਆਣਾ ਦੇ ਵਿੱਚ ਆਉਣ ਤੋਂ ਰੋਕਿਆ ਜਾ ਸਕੇ। ਤਾਂ ਉੱਥੇ ਦਿੱਲੀ ਪੁਲਿਸ ਨੇ ਸਿੰਘੂ ਬਾਰਡਰ ਉੱਤੇ ਫਲਾਈ ਉੱਪਰ ਦੇ ਹੇਠਾਂ ਅਤੇ ਉੱਪਰ ਕੰਟੇਨਰ, ਪੱਥਰ ਅਤੇ ਲੋਹੇ ਦੀ ਬੈਰੀਗੇਡ ਰਖਵਾ ਦਿੱਤੀ ਹੈ ਤੇ ਕੰਡਿਆਲੀ ਤਾਰ ਲਾ ਕੇ ਬਾਰਡਰ ਨੂੰ ਪੂਰੀ ਤਰੀਕੇ ਦੇ ਨਾਲ ਸੀਲ ਕਰ ਦਿੱਤਾ ਹੈ, ਜਿਸ ਕਾਰਨ NH 44 ਉੱਤੇ ਹਲਚਲ ਜਿਹੜੀ ਕਿ ਵੱਧਦੀ ਹੋਈ ਨਜ਼ਰ ਆ ਰਹੀ ਹੈ। ਪੁਲਿਸ ਕਿਸਾਨ ਆਗੂਆਂ ਨੂੰ ਨਜ਼ਰਬੰਦ ਕਰਨ ਦੇ ਲਈ ਉਹਨਾਂ ਦੇ ਘਰਾਂ ਉੱਤੇ ਛਾਪੇਮਾਰੀ ਕਰ ਰਹੀ ਹੈ ਤੇ ਪੰਜਾਬ ਦੇ ਕਿਸਾਨਾਂ ਨੂੰ ਹਰਿਆਣਾ ਦੇ ਰਸਤੇ ਦਿੱਲੀ ਜਾਣ ਤੋਂ ਰੋਕਣ ਦੇ ਲਈ ਅੰਬਾਲਾ ਦੇ ਵਿੱਚ ਧਾਰਾ 144 ਨੂੰ ਲਾਗੂ ਕਰ ਦਿੱਤਾ ਹੈ। ਪ੍ਰਸ਼ਾਸਨ ਨੇ ਘੱਗਰ ਦਰਿਆ ਤੇ ਬਣੇ ਪੁਲ ਨੂੰ ਵੀ ਬੰਦ ਕਰ ਦਿੱਤਾ ਹੈ। ਇਸ ਦੇ ਅੰਦਰ ਖੁਦਾਈ ਕੀਤੀ ਜਾ ਰਹੀ ਹੈ ਤਾਂ ਜੋ ਕਿਸਾਨ ਟਰੈਕਟਰਾਂ ਨਾਲ ਇੱਥੋਂ ਵੀ ਅੱਗੇ ਨਾ ਲੰਘ ਸਕਣ। ਦੱਸ ਦਈਏ ਕਿ ਪੁਲਿਸ ਦੇ ਵਿੱਚ ਮਲਟੀ ਬੈਰਲ ਲਾਂਚਰ ਗਨ ਦੇ ਨਾਲ ਨਵੀਂ ਗੱਡੀਆਂ ਨੂੰ ਸ਼ਾਮਲ ਕੀਤਾ ਗਿਆ ਹੈ। ਕਿਸਾਨ ਅੰਦੋਲਨ ਦੇ ਲਈ ਇਹ ਨਵੀਆਂ ਗੱਡੀਆਂ ਤਾਇਨਾਤ ਕੀਤੀਆਂ ਜਾਣਗੀਆਂ ਤੇ ਗੱਡੀ ਤੇ ਲੱਗੀ ਗਨ ਦੇ ਨਾਲ ਲਗਭਗ ਅੱਧੀ ਦਰਜਨ ਅੱਥਰੂ ਗੈਸ ਦੇ ਗੋਲੇ ਦਾਗੇ ਜਾ ਸਕਦੇ ਨੇ। ਤਾਂ ਉੱਥੇ ਅੰਬਾਲਾ ਤੋਂ ਇਲਾਵਾ ਇਸ ਦੇ ਵਿੱਚ ਪੰਚਕੂਲਾ ਦੀਆਂ ਗੱਡੀਆਂ ਨੂੰ ਵੀ ਸ਼ਾਮਲ ਕੀਤਾ ਗਿਆ ਹੈ।
मैं सरवण सिंह पंधेर, किसान मजदूर मोर्चे का कोऑर्डिनेटर।
सर, कैसी तैयारी चल रही है, कब कहाँ शुरुआत हो रही है?
तैयारी बहुत पूरे देश भर से, हर हर सूबे से, तमिलनाडु से, केरला से, बिहार से, मध्य प्रदेश से, हरियाणा से, पंजाब से, राजस्थान से, सभी पूरे प्रदेशों से किसान कल करोड़ों करोड़ कूच करेंगे। आज हम लोग यहाँ ब्यास से रवाना होकर फतेहगढ़ साहब में स्टे करेंगे। मीटिंग के बाद आगे निर्णय करेंगे।
क्या मांगे रहेंगी सर आपकी?
देखिए, मांगे वही है, एमएसपी खरीद की गारंटी का कानून बनाएं, डॉक्टर स्वामीनाथन कमीशन की रिपोर्ट के अनुसार फसलों के दाम दें, गन्ने को भी C200 के साथ जोड़ दें और उसी के साथ जो लखीमपुर खीरी का इंसाफ मिलना चाहिए, सब केस वापस होने चाहिए, बिजली संशोधन बिल वापस लिया जाना चाहिए और पोल्यूशन एक्ट से खेती बाहर निकले, मनरेगा 200 दिन चले, 700 रुपया उनकी दिहाड़ी हो, आदिवासियों को जो संविधान की 5वीं सूची उसको लागू किया जाना चाहिए, फसली बीमा योजना सरकार अपने दम पर करे। इसी तरह से जब 60 साल का किसान हो जाता है तो उनको, किसान और खेत मजदूर को 10,000 रुपया प्रति महीना पेंशन मिलनी चाहिए। भारत विश्व व्यापार संस्था से खेती को बाहर लेकर आए, इन सब मांगों को लेकर आंदोलन है।
सर, नौजवानों को क्या अपील करेंगे जो आपके साथ जा रही है, जिसके साथ खालिस्तान से जोड़ा जा रहा है, उस पर आपने क्या अपील की जो शरारती हरकत है?
देखिए, बिल्कुल दुर्भाग्य की बात है, देश के किसान मजदूर को जो है वो एंटी नेशनल बोला जा रहा है, ऐसा कहना उचित नहीं। हम देश के वासी हैं, यहाँ देश के रहने वाले हैं। हम तो देश के प्रधानमंत्री से, ये देश लोकतांत्रिक है, हम अपनी बात कहने जा रहे हैं। अभी हमारी 75 सालों से किसी ने बात नहीं सुनी। जो आपने पिछले आंदोलन में हमें चिट्ठी लिखी थी उनको भी इम्प्लीमेंट नहीं किया, इसमें हमारा कोई, तो ये दुर्भाग्य है इस तरह का बोला जा रहा है।
क्या संदेश देंगे रास्ते में कोई ऐसा ਨਾਰਾ ਲਗਾਇਆ ਜਾਏਗਾ?
बिल्कुल कोई भी नहीं ऐसा। देखो, पीसफुली तरीके से सबने चलना है, शांतमय रहना है। सरकार से हम मांगे मनवाने जा रहे हैं, हमारा और कोई उद्देश्य थोड़े ना है। तो सब समझदार हैं, हमारी यूनियन सो बहुत है, सब बहुत समझदार हमारा युवा है, सभी लोग हमारे बहुत सीरियस हैं।
ਦੇ ਵਿੱਚ ਇਸ ਤਰੀਕੇ ਕਰ ਸਹੀ ਨਹੀਂ ਹੈ। ਮਤਲਬ ਕਿ ਅੰਦੋਲਨ ਕਰਨਾ ਕੀ ਗੁਨਾਹ ਆ? ਪੀਸਫੁਲੀ ਅੰਦੋਲਨ ਕਰ ਰਹੇ ਆ, ਸਰਕਾਰ ਸਾਡੀ ਗੱਲ ਨਹੀਂ ਸੁਣ ਰਹੀ। ਸਰਕਾਰ ਸਾਡੀਆਂ ਪਿਛਲੇ ਅੰਦੋਲਨ ਦੇ ਦੌਰਾਨ ਮੰਗਾਂ ਜਿਹੜੀਆਂ ਮੰਨੀ ਵੀ ਆ, ਫਿਰ ਮੰਨ ਕੇ ਉਹਨਾਂ ਦਾ ਹੱਲ ਨਹੀਂ ਕੀਤਾ ਤਾਂ ਆਨਸਰ ਦੀ ਲੋੜ ਆ ਸਾਡੀ, ਦੁਬਾਰਾ ਜਾ ਰਹੇ ਆ। ਤਾਂ ਸਰਕਾਰ ਰਸਤੇ ਦੇ ਵਿੱਚ ਰੋਕਾਂ ਲਾਵੇ, ਕੋਈ ਗੱਲ ਨਹੀਂ, ਸਰਕਾਰ ਦਾ ਜ਼ਬਰ ਜਿਹੜਾ ਵਾ ਸਬਰ ਨਾਲ ਝੱਲਾਂਗੇ।
ਪਰ ਲੋਕੀ ਕਹਿੰਦੇ ਕਿ ਬੱਚਿਆਂ ਦੇ ਐਗਜ਼ਾਮ ਵੀ ਹੈ, ਮਾਰਚ ਮਹੀਨਾ ਆ ਰਿਹਾ, ਲੋਕਾਂ ਦੀ ਤਿਆਰੀ ਮੁਸ਼ਕਿਲ ਨਾਲ ਲੋਕਾਂ ਨੂੰ ਤੁਸੀਂ ਸਮਝਦੇ ਹੋ ਜਾਮ ਲਗਾਉਣਾ ਤੇ ਸਹਿਮਤ ਹੋ?
ਦੇਖੋ, ਜਾਮ ਅਸੀਂ ਤੇ ਲਗਾ ਹੀ ਨਹੀਂ ਰਹੇ, ਜਾਮ ਸਰਕਾਰ ਲਗਾ ਰਹੀ ਆ। ਕਿਸਾਨਾਂ ਨੇ ਕਿੱਥੇ ਜਾਮ ਲਾਇਆ? ਅਸੀਂ ਤਾਂ ਆਪਣੇ ਬੰਦਿਆਂ ਨੂੰ ਇੰਨਾ ਮਤਲਬ ਕਿ ਜਿਹੜਾ ਲੈ ਕੇ ਚੱਲੇ ਆ। ਤੁਸੀਂ ਵੇਖਿਆ ਕੱਲ੍ਹ ਦੀਆਂ ਸਾਡੀਆਂ ਹਜ਼ਾਰਾਂ ਟਰਾਲੀਆਂ ਇੱਥੇ ਖੜੀਆਂ, ਕੋਈ ਜਾਮ ਦਿਸਦਾ ਕਿਤੇ? ਆ ਬਾਬਾ ਜੀ ਬਿਆਸ ਵਾਲਿਆਂ ਦਾ ਕੱਲ੍ਹ ਭੰਡਾਰਾ ਸੀਗਾ, ਬੜੇ ਸਾਰਿਆਂ ਨੇ ਸਾਡਾ ਸਤਿਕਾਰ ਕੀਤਾ, ਰਲ ਮਿਲ ਕੇ ਅਸੀਂ ਟ੍ਰੈਫਿਕ ਜਿਹੜੀ ਕੰਟਰੋਲ ਕੀਤੀ ਆ। ਸਰਕਾਰ ਰੋਕਾਂ ਲਗਾ ਰਹੀ ਹੈ ਇਸ ਵੇਲੇ, ਜੇ ਕਿੱਲਾਂ ਦੀ ਖੇਤੀ ਕਰ ਰਹੀ ਆ ਸਰਕਾਰ ਕਰ ਰਹੀ ਆ, ਉੱਥੇ ਬੜੇ ਬੜੇ ਤਗੜੇ ਬੈਰੀਕੇਡਿੰਗ ਬਣਾ ਰਹੀ ਆ, ਤਾਂ ਕੀ ਜ਼ਰੂਰਤ ਕੀ ਪੈ ਗਈ ਆ?
ਇਹ
ਦੇਸ਼ ਦਾ ਕਿਸਾਨ ਆ ਰਿਹਾ ਜਿਹਨੇ ਦੇਸ਼ ਦਾ ਅੰਨ ਦਾ ਭੰਡਾਰ ਭਰਿਆ, ਤੇ ਕੀ ਮੁਸ਼ਕਲ ਕੀ ਆ ਗਈ ਸਰਕਾਰ ਨੂੰ ਰੋਕਾਂ ਲਾ ਰਹੀ ਆ? ਗੱਲ ਮੰਨ ਲਵੇ।
ਡਿਮਾਂਡਸ ਕੀ ਹੈ, ਕੀ ਗੱਲਾਂ ਤੁਹਾਡੀਆਂ,
ਸਾਡੀ ਡਿਮਾਂਡ ਆ, ਦੇਖੋ MSP guarantee ਕਾਨੂੰਨ ਆ, ਸਰਕਾਰ ਮੰਨੀ ਸੀਗੀ। ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ੇ ਦੀ ਗੱਲ ਆ, ਕਰਜ਼ਾ ਜਿਹੜਾ ਖਤਮ ਕਰਨਾ ਚਾਹੀਦਾ। ਸਾਡੀ ਮੰਗ ਆ ਕਿ ਜਿਹੜਾ ਵਾ ਕਿਸਾਨ ਤੇ ਖੇਤ ਮਜ਼ਦੂਰ ਆ, ਉਹਨੂੰ ਜਦੋਂ 58 ਸਾਲ ਉਮਰ ਹੋ ਜਾਂਦੀ ਆ, ਉਹਨੂੰ ਜਿਹੜੀ ਆ ਉਹਦੀ ਪੈਨਸ਼ਨ ਦਿੱਤੀ ਜਾਵੇ। ਬਿਜਲੀ ਸੋਧ ਬਿੱਲ ਆ, ਸਰਕਾਰ ਪ੍ਰਾਈਵੇਟ ਕੰਪਨੀਆਂ ਦਾ ਕਬਜ਼ਾ ਕਰਵਾ ਰਹੀ ਆ। ਇਹ ਇੱਕ ਪਬਲਿਕ ਖੇਤਰ ਆ, ਲੋਕਾਂ ਦੀਆਂ ਜ਼ਰੂਰਤਾਂ ਵਾਸਤੇ ਜਿਹੜੀ ਬਿਜਲੀ ਆ, ਪਰ ਉਹਨੂੰ ਜਿਹੜਾ ਕਾਰਪੋਰੇਟਾਂ ਦੇ ਹਵਾਲੇ ਕੀਤਾ ਜਾ ਰਿਹਾ। ਆਪਣਾ ਕਿਸਾਨਾਂ ਨੂੰ ਜਿਹੜਾ ਪਰਾਲੀ ਦਾ ਪੋਲੂਸ਼ਨ ਵਾਲਾ ਐਕਟ ਆ, ਉਹਦੇ ਵਿੱਚੋਂ ਬਾਹਰ ਕਰਨ ਦੀ ਗੱਲ ਸੀਗੀ ਵੀ ਪੋਲੂਸ਼ਨ ਐਕਟ ਦੇ ਵਿੱਚੋਂ ਖੇਤੀ ਨੂੰ ਬਾਹਰ ਕੀਤਾ ਜਾਵੇ। ਤਾਂ ਆ ਜਿਹੜੇ ਨਾਲ ਆਪਣੇ ਲਖੀਮਪੁਰ ਖੀਰੀ ਦੇ ਦੋਸ਼ੀ ਆ, 120 ਬੀ ਦਾ ਪਰਚਾ ਦਰਜ ਆ ਅਜੇ ਮਿਸ਼ਰਾ ਟੈਨੀ ਦੇ ਉੱਤੇ, ਉਹ ਮੰਤਰੀ ਮੰਡਲ ਦੇ ਵਿੱਚ ਬੈਠਾ। ਤਾਂ ਜੇ ਸਰਕਾਰ ਨੇ ਸਾਡੀਆਂ ਮੰਗਾਂ ਦਾ ਹੱਲ ਕਰਨਾ ਹੋਵੇ ਤਾਂ ਕੀ ਮੁਸ਼ਕਲ ਆ ਕਿ ਉਹ ਜਿਹੜਾ ਦੋਸ਼ੀ ਬੰਦਾ ਭਾਰਤ ਦੇ ਸੰਵਿਧਾਨ ਮੁਤਾਬਕ ਉਹਦੇ ਤੇ 120 ਬੀ ਦਾ ਪਰਚਾ ਦਰਜ ਆ ਤੇ ਉਹਨੂੰ ਮੰਤਰੀ ਮੰਡਲ 'ਚ ਬਿਠਾਉਣਾ ਜ਼ਰੂਰੀ ਆ ਕੋਈ?
ਕੀ ਤੁਹਾਡੀ ਡਿਮਾਂਡ, ਮਤਲਬ ਕਿੱਥੋਂ ਤੱਕ ਤੁਹਾਡਾ ਮਾਰਚ ਜਿਹੜਾ, ਜੇ ਤੁਹਾਡੀ ਮੰਗਾਂ ਨਹੀਂ ਪੂਰੀਆਂ ਤੇ ਨੈਕਸਟ ਕੀ ਹੈ ਤੁਹਾਡਾ ਪਲਾਨ ਕੀ?
ਸਾਡਾ ਪਲਾਨ ਹੈ ਜੀ, ਅਸੀਂ ਸਰਕਾਰ ਕੋਲੋਂ ਮੰਗ ਕੀਤੀ ਹੈ ਕਿ ਸਾਨੂੰ ਜਿਹੜਾ ਵਾ ਜੰਤਰ ਮੰਤਰ ਤੇ ਜਿਹੜੀ ਆ ਜਗ੍ਹਾ ਦਿੱਤੀ ਜਾਵੇ ਅੰਦੋਲਨ ਕਰਨ ਵਾਸਤੇ। ਹਾਂ, ਸਰਕਾਰ ਸਾਨੂੰ ਉੱਥੇ ਜਾਣ ਦਿੰਦੀ ਆ, ਠੀਕ ਆ, ਨਹੀਂ ਜਾਣ ਦਿੰਦੀ, ਜੋ ਵੀ ਜ਼ਬਰ ਸਰਕਾਰ ਸਾਡੇ ਉੱਤੇ ਕਰੂਗੀ ਉਹਦਾ ਬੜਾ ਸਬਰ ਦੇ ਨਾਲ ਪੀਸਫੁਲੀ ਰਹਿ ਕੇ ਜਿਹੜਾ ਜਵਾਬ ਦਿਆਂਗੇ।
ਠੀਕ ਹੈ, ਆਓ ਸਰ।
ठीक है।
सर, आपका नाम सर?
मेरा नाम गुरलाल सिंह मान।
ਆਵੇ ਇੱਥੇ ਬੈਠੇ ਆ, ਆਹ ਟਰਾਲੀ 'ਚ ਬੈਠੇ ਆ ਜਿੱਥੇ
गुलाल जी, कैसी तैयारी चल रही है, कितने लोगों का आपके साथ समर्थन है किसानों का?
देखिए, जैसे आपने देख ही लिया है आपने कि कितना बड़ा जमावड़ा है जो किसान मजदूर पूरे देश का।
ਬਿਆਸ ਮੇਰੇ ਕੋਲ ਹੀ ਆ, ਪ੍ਰੈਸ ਵਾਲੇ ਆਏ ਸੀ।
आपका सवाल था कि क्या लोग आपके साथ हैं, तो आप बताने की ज़रूरत नहीं, आप देख सकते हो पूरा देश, देश का किसान मजदूर इस आंदोलन के साथ है।
ਹਾਂ, ਠੀਕ ਵੇਖ ਲਈ ਗੱਡੀ ਤੇ।
सर, क्या क्या मांगे हैं? सुनने में आया हरियाणा बैरिकेड में आपको रोका जाएगा, वहाँ पे बैरिकेड बड़े बड़े बैरिकेड किए गए हैं, तो आपको रोका जाता है तो नेक्स्ट स्टेप आपका क्या होगा?
देखिए, ये हमारा फेस 1 था, यहाँ पे हमने क्लोज किया था पूरे सभी जो हमारा केडर था उसको हमने एक साथ इकट्ठा कर लिया। उसके बाद सेकंड फेस हमारा आज यहाँ से हम मार्च करके बॉर्डर के पास 10-12 किलोमीटर आसपास हम लोग रुकेंगे, क्योंकि आज हमारी प्रशासन के साथ मीटिंग भी है। उस मीटिंग में क्या निकल के आता है क्या नहीं निकल के आता वो सेकंड पार्ट है। लेकिन अभी हम यहाँ से मार्च करके जो हमारा शंभू बैरिकेडिंग है उसके आसपास हम लोग इकट्ठे हो जाएंगे। हमारा था कि हम 13 को कूच करेंगे, तो आज भी है, हम पंजाब में इकट्ठा हो रहे हैं, सभी जगह से अपना केडर इकट्ठा कर रहे हैं। 13 को हम वहाँ से, अगर आज बेसिटा रहती है मीटिंग आज की, तो 13 को हम सुबह जो है फिर आगे हरियाणा में मार्च करेंगे। सरकार की मंशा है, हमने बैरिकेडिंग के लिए नहीं कुछ किया, हम किसी को परेशान नहीं कर रहे, सरकार की इच्छा शक्ति है।
ਗੱਲ ਕਰ ਲੈਂਦੇ ਕਿਸਾਨ ਅੰਦੋਲਨ ਦੀ, ਜਿੱਥੇ ਕਿ ਪੰਜਾਬ ਦੇ ਵਿੱਚੋਂ ਕਿਸਾਨ ਲਗਾਤਾਰ ਦਿੱਲੀ ਦੇ ਵੱਲ ਕੂਚ ਕਰਨ ਦੇ ਲਈ ਤਿਆਰੀਆਂ ਕਰ ਰਹੇ ਨੇ ਤੇ ਦੂਜੇ ਪਾਸੇ ਪ੍ਰਸ਼ਾਸਨ ਦੇ ਵੱਲੋਂ ਵੀ ਉਹਨਾਂ ਨੂੰ ਰੋਕਣ ਦੇ ਲਈ ਬੈਰੀਗੇਟ ਅਤੇ ਸਰੀਏ ਲਗਾ ਕੇ ਜਿਹੜਾ ਕਿ ਤਿਆਰੀ ਖਿੱਚ ਲਈ ਗਈ ਹੈ। ਤਾਂ ਇਸ ਖਬਰ ਬਾਬਤ ਮੇਰੇ ਨਾਲ ਅੰਕੁਰ ਕਪੂਰ ਜੁੜ ਗਏ ਨੇ। अंकुर, किसानों की तरफ से लगातार दिल्ली पहुंचने की कोशिशें करी जा रही हैं और शंभू बॉर्डर की बात करें तो वहां पे बैरिकेड लगा के रोकने की प्रशासन की तरफ से पूरी तैयारी कर ली गई है, तो क्या कुछ जानकारी है इस बाबत?
जी बिल्कुल, अगर हम बात करें आज और कल, किसान हो चाहे वो पुलिस हो, ये परीक्षा की घड़ी यहाँ पर नजर आ रही है। क्योंकि अगर हम बात करें शंभू बॉर्डर की तो यहाँ पर 8 लेयर की सुरक्षा बनाई गई है अंबाला पुलिस की तरफ से।
जी
यहाँ पर बड़ी बड़ी यहाँ पर करंट की जो तारें हैं वो रखी गई हैं, बड़े बड़े बैरिकेड्स लगाए गए हैं, हाईवे के ऊपर बड़ी बड़ी कीलें यहाँ पर लगा दी गई हैं, बड़ी मजबूती से यहाँ पर सुरक्षा कवच यहाँ पर लगा दिया गया है। क्योंकि जब से किसान आंदोलन के चलते किसानों ने यहाँ पर कॉल की है, यहाँ पर दिल्ली कूच हमने करना है, तो इसको लेकर यहाँ पर प्रशासन 2 दिन पहले से यहाँ पर काफी सतर्क दिखाई दे रहा है, क्योंकि बड़ी बड़ी बैरिकेड और यहाँ पर लग चुकी हैं, 8 लेयर की सुरक्षा लगाई गई है।
जी
जो अंबाला के यहाँ पर एसपी हैं, आईजी हैं, हमारी ANB की टीम ने खास बातचीत उनसे की है, तो उन्होंने साफ शब्दों में कहा है कि हमें ऊपर से ऑर्डर है कि किसानों को आगे नहीं जाने दिया जाएगा, हम पिछली बार की तरह इस बार कोई गलती नहीं करना चाहते हैं। तो इसको लेकर हमने जो 8 लेयर की यहाँ पर सुरक्षा बनाई गई है और जितना भी यहाँ से जो रूट है, जो आम जनता है वो काफी परेशान दिखाई दे रही है।
जी
यहाँ से रूट डाइवर्ट किए गए हैं। 2 दिन से यहाँ पर बिल्कुल शंभू बॉर्डर के ऊपर बड़ी सुरक्षा कवच की गई है। यहाँ पर अगर हम बात करें जो पैरामिलिट्री फोर्स है, बीएसएफ है, रैपिड एक्शन है, वो फोर्स यहाँ पर बॉर्डर पर यहाँ पर तैनात की गई है कि किसी भी हद तक कुछ भी हो जाए लेकिन किसानों को आगे नहीं जाने दिया जाएगा। जो एसपी रंधावा हैं, हरियाणा के गृह मंत्री अनिल विज हैं, अंबाला के आईजी, हमारी उनसे भी खास बातचीत हुई है। उन्होंने भी साफ शब्दों में कहा है कि अगर आप लोग अपना कोई धरना प्रदर्शन करना चाहते हैं तो सबसे पहले आप यहाँ धरना प्रदर्शन की अप्रूवल लीजिए, उसके बाद आपको प्रदर्शन किया जाएगा। अगर कोई भी किसान जबरदस्ती आगे जाएगा तो यहाँ पर अंबाला में एक अस्थायी जेल भी बनाई गई है, सारे किसानों को वहां पे उस जेल में रखा जाएगा। तो इन सारी चीजों को लेकर जो अभी यहाँ पर परीक्षा की घड़ी यहाँ पर पुलिस के लिए भी और किसानों के लिए भी शंभू बॉर्डर पर बनी हुई है।
जी अंकुर, अंबाला की बात की जाए तो यहाँ पे 144 धारा को लागू कर दिया गया और इंटरनेट सेवा को भी बंद कर दिया गया है।
जी
अगर ताज़ा हालातों की बात करें तो अभी क्या कुछ जानकारी है?
जी बिल्कुल, अभी कुछ दिनों से कुछ वीडियो वायरल हो रहे थे कि किसानों को इनपुट मिल रही है कि ऐसे ऐसे करके जो भी यहाँ पर जितने भी सख्त हमने बंदोबस्त किए हैं, किसी की प्रकार की कोई अफवाह ना फैले।
जी
तो इसको लेकर जो हरियाणा है उन्होंने हरियाणा के 7 जिलों में जितने भी यहाँ पर आसपास के बॉर्डर के एरियाज हैं, 7 जिलों में यहाँ पर इंटरनेट बंद कर दिया गया।
जी
धारा 144 इन सातों एरियो में लगा दी गई है कि 7 जितने भी जिले हैं यहाँ पर धारा 144 घोषित कर दी गई है।
जी
पिछले 2 दिन से यहाँ पर नेट नहीं चल रहा है 7 जिलों में। और जो भी हरियाणा के डीजीपी जो शत्रुजीत कपूर है वो खुद आकर यहाँ पर बॉर्डर पर, हरियाणा के जितने भी बॉर्डर है यहाँ पर खुद आकर मुआयना ले रहे हैं कि किसानों को <coughs> किसी भी हालत में आगे नहीं जाने दिया जाएगा।
जी अंकुर, जानकारी देने के लिए आपका बहुत बहुत धन्यवाद।
जी।
ਸਰਕਾਰ ਨੇ ਕਿਸਾਨ ਅੰਦੋਲਨ ਦੀ ਦੱਸ ਦਈਏ ਕਿ ਕਿਸਾਨਾਂ ਨੇ ਜਿਹੜਾ ਕਿ ਦਿੱਲੀ ਵੱਲ ਕੂਚ ਕਰਨ ਦੇ ਲਈ ਲਗਾਤਾਰ ਜਿਹੜੀ ਕਿ ਤਿਆਰੀਆਂ ਖਿੱਚੀਆਂ ਹੋਈਆਂ ਨੇ, ਤਾਂ ਉਧਰ ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜੀ ਕਿ ਕਿਸਾਨਾਂ ਉੱਤੇ ਸਖਤੀ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਵੱਡੇ ਵੱਡੇ ਕੰਟੇਨਰ, ਪੱਥਰ ਅਤੇ ਲੋਹੇ ਦੇ ਬੈਰੀਕੇਡ ਜਿਹੜੇ ਕਿ ਸ਼ੰਭੂ ਬਾਰਡਰ ਉੱਤੇ ਰਖਵਾ ਦਿੱਤੇ ਗਏ ਨੇ। ਤਾਂ ਇਸ ਖਬਰ ਬਾਬਤ ਮੇਰੇ ਨਾਲ ਮੇਰੇ ਸਹਿਯੋਗੀ ਸ਼ੰਭੂ ਬਾਰਡਰ ਤੋਂ ਤਜਿੰਦਰ ਜੁੜ ਗਏ ਨੇ। ਤਜਿੰਦਰ, ਸ਼ੰਭੂ ਬਾਰਡਰ ਦੀ ਗੱਲ ਕੀਤੀ ਜਾਵੇ ਤਾਂ ਧਾਰਾ 144 ਲਾਗੂ ਕਰ ਦਿੱਤੀ ਗਈ ਹੈ, ਇੰਟਰਨੈਟ ਵੀ ਬੰਦ ਕਰ ਦਿੱਤਾ ਗਿਆ, ਤਾਂ ਫਿਲਹਾਲ ਜਿਹੜਾ ਕਿ ਕਿੱਦਾਂ ਦਾ ਮਾਹੌਲ ਬਣਿਆ ਹੋਇਆ?
ਜੀ ਕਰਨ ਤੁਹਾਨੂੰ ਦੱਸ ਦਈਏ ਕਿ ਜਿਹੜਾ ਨੈਸ਼ਨਲ ਹਾਈਵੇ ਹੈ ਤੇ ਦੋ ਸੜਕਾਂ ਨੇ, ਡਬਲ ਲਾਈਨ ਹੈਗੀ ਹੈ, ਇੱਕ ਲਾਈਨ ਹੈਗੀ ਹੈ ਦਿੱਲੀ ਤੋਂ ਅੰਮ੍ਰਿਤਸਰ ਆਉਂਦੀ ਹੈ ਤੇ ਇੱਕ ਅੰਮ੍ਰਿਤਸਰ ਤੋਂ ਦਿੱਲੀ ਨੂੰ ਸੜਕ ਜਾਂਦੀ ਹੈ।
ਜੀ
ਦੋਨੋਂ ਪਾਸੇ ਸਖਤ ਬੈਰੀਕੇਡਿੰਗ ਕੀਤੀ ਹੋਈ ਹੈ। ਸ਼ੰਭੂ ਬਾਰਡਰ ਦੇ ਉੱਤੇ ਅਸੀਂ ਮੌਜੂਦ ਹਾਂ ਤੇ ਉੱਥੇ ਪੁਲਿਸ ਵੱਲੋਂ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ ਵੀ ਕਿਸੇ ਵੀ ਕਿਸਾਨ ਨੂੰ ਸ਼ੰਭੂ ਬਾਰਡਰ ਹੈ ਤੇ ਦੂਜੇ ਪਾਸੇ ਕਿਸਾਨ ਨੇ ਜਿਹੜੇ ਵੱਡੀ ਗਿਣਤੀ ਦੇ ਵਿੱਚ ਪੰਜਾਬ ਤੋਂ ਰਵਾਨਾ ਹੋ ਚੁੱਕੇ ਨੇ।
ਹੂੰ
ਗੁਰੂ ਘਰ ਮੱਥਾ ਟੇਕਿਆ ਗਿਆ, ਮੱਥਾ ਟੇਕਣ ਤੋਂ ਬਾਅਦ ਰਵਾਨਾ ਹੋਏ ਨੇ। ਹਾਲਾਂਕਿ ਚੰਡੀਗੜ੍ਹ ਦੇ ਵਿੱਚ ਮੀਟਿੰਗ ਰੱਖੀ ਗਈ ਹੈ, ਮੀਟਿੰਗ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਬਾਅਦ ਦੀਆਂ ਗੱਲਾਂ ਨੇ, ਪਰੰਤੂ ਕਿਸਾਨ ਨੇ ਜਿਹੜੇ ਦਿੱਲੀ ਕੂਚ ਕਰਨ ਦਾ ਫੈਸਲਾ ਕਰ ਚੁੱਕੇ ਨੇ। 13 ਤਰੀਕ ਨੂੰ ਦਿੱਲੀ ਦਾਖਲ ਹੋਣ ਦਾ ਐਲਾਨ ਕੀਤਾ ਗਿਆ ਸੀ, ਅੱਜ 12 ਤਰੀਕ ਹੈ ਤੇ ਉਸ ਤੋਂ ਪਹਿਲਾਂ ਹਰਿਆਣਾ ਦੀ ਜੇਕਰ ਗੱਲ ਕੀਤੀ ਜਾਵੇ ਤਾਂ
ਹੂੰ
ਇਸ ਵਾਰ ਕਿਸੇ ਵੀ ਕਿਸਾਨ ਨੂੰ ਸ਼ੰਭੂ ਬਾਰਡਰ ਜਿਹੜਾ ਕ੍ਰੋਸ ਨਹੀਂ ਕਰਨ ਦਿੱਤਾ ਜਾਊਗਾ।
ਜੀ
ਨਵੀਆਂ ਤਕਨੀਕਾਂ ਨੇ ਜਿਹੜੀਆਂ ਇਸ ਵਾਰ ਅਜਮਾਈਆਂ ਗਈਆਂ ਨੇ, ਕਿਉਂਕਿ ਪਹਿਲਾਂ ਵੀ ਅੰਦੋਲਨ ਹੋਇਆ ਸੀ, 13 ਮਹੀਨੇ ਅੰਦੋਲਨ ਚੱਲਿਆ ਸੀ ਤੇ ਹਰਿਆਣਾ ਸਰਕਾਰ ਦੀਆਂ ਜਿਹੜੀਆਂ ਵੀ ਕੋਸ਼ਿਸ਼ਾਂ ਸੀ ਉਹਨਾਂ ਨੂੰ ਅਸਫਲ ਕਰਦਿਆਂ ਕਿਸਾਨ ਦਿੱਲੀ ਪਹੁੰਚ ਗਏ ਸਨ।
ਜੀ
ਤੇ ਇਸ ਵਾਰ ਕਿੱਦਾਂ ਦੇ ਪ੍ਰਬੰਧ ਨੇ, ਸਾਰਿਆਂ ਸਾਹਮਣੇ ਤਸਵੀਰਾਂ ਆ ਚੁੱਕੀਆਂ ਨੇ।
ਹੂੰ
ਡਬਲ ਡਬਲ ਬੈਰੀਕੇਡਿੰਗ ਕੀਤੀ ਗਈ ਹੈ। ਸੀਮੈਂਟ ਦੇ ਜਿਹੜੇ ਵੱਡੇ ਆਪਾਂ ਪੱਥਰ ਜਿਨ੍ਹਾਂ ਨੂੰ ਕਹਿ ਦਿੰਦੇ ਆ, ਉਹਨਾਂ ਨੂੰ JCB ਮਸ਼ੀਨਾਂ ਦੇ ਨਾਲ ਦੋਨੇ ਪਾਸੇ ਲਾ ਦਿੱਤਾ ਗਿਆ ਤੇ ਲੋਹੇ ਦੀਆਂ ਸਲੈਬਾਂ ਲਾ ਦਿੱਤੀਆਂ ਗਈਆਂ ਨੇ ਵੀ ਕੋਈ ਵੀ ਟਰੈਕਟਰ ਜਿਹੜਾ ਨਾ ਲੰਘੇ, ਤੇ ਜੇਕਰ ਟਰੈਕਟਰ ਕੋਈ ਲੰਘੂਗਾ ਤਾਂ ਟਾਇਰ ਪੈਂਚਰ ਹੋ ਜੇ ਜਾਂ ਟਾਇਰ ਖਰਾਬ ਹੋ ਜੇ ਤਾਂ ਕਿਸਾਨਾਂ ਨੂੰ ਕਾਫੀ ਸੋਚ ਵਿਚਾਰ ਹੈ ਜਿਹੜਾ ਕਿਸਾਨਾਂ ਨੇ ਵੀ ਕੀਤਾ ਤੇ ਕਿਸਾਨ ਵੀ ਨਵੀਂ ਤਕਨੀਕ ਦੇ ਨਾਲ ਇਸ ਵਾਰ ਅੰਦੋਲਨ 2 ਆਪਾਂ ਕਹਿ ਸਕਦੇ ਹਾਂ ਉਹਦੇ ਵਿੱਚ ਚਾਲੇ ਪਾ ਚੁੱਕੇ ਨੇ।
ਹੂੰ
ਤੇ ਜਿਵੇਂ ਕਿ ਤੁਸੀਂ ਗੱਲ ਕੀਤੀ ਹੈ ਧਾਰਾ 144 ਦੀ ਤੇ ਜਾਂ ਨੈਟ ਦੀ, ਤਾਂ ਬਿਲਕੁਲ ਸੋਸ਼ਲ ਮੀਡੀਆ ਜ਼ਮਾਨਾ ਤੇ ਸੋਸ਼ਲ ਮੀਡੀਆ ਦੇ ਵਿੱਚ ਜੋ ਅਫਵਾਹਾਂ ਫੈਲਦੀਆਂ ਨੇ ਉਹਨਾਂ ਨੂੰ ਦੇਖਦੇ ਹਰਿਆਣਾ ਸਰਕਾਰ ਨੇ ਨੈਟ ਸੁਵਿਧਾ ਜਿਹੜੀ ਬੰਦ ਕਰ ਦਿੱਤੀ ਹੈ ਤੇ ਦੂਜੇ ਪਾਸੇ ਧਾਰਾ 144 ਲਗਾਈ ਗਈ ਹੈ ਤਾਂ ਜੋ ਕਿਸਾਨੀ ਅੰਦੋਲਨ ਨੂੰ ਇੱਕ ਵਾਰ ਫਿਰ ਤੋਂ ਫੇਲ ਕਰਨ ਦੀ ਕੋਸ਼ਿਸ਼ ਹੈ।
ਹੂੰ
ਪਰੰਤੂ ਕਿਸਾਨ ਨੇ ਜਿਹੜੇ ਪੂਰੇ ਮੂਡ ਦੇ ਵਿੱਚ ਨਜ਼ਰ ਆ ਰਹੇ ਨੇ ਤੇ ਕਹਿਣਾ ਕਿ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਦੋਂ ਤੱਕ ਪਿੱਛੇ ਨਹੀਂ ਹਟਾਂਗੇ। ਜੀ ਕਰਨ।
ਜੀ, ਤਾਂ ਤਜਿੰਦਰ, ਕਿਸਾਨਾਂ ਦੀ ਗੱਲ ਕਰੀਏ ਤਾਂ ਕਿਸਾਨਾਂ ਨੇ ਕਿਹਾ ਹੈ ਕਿ ਪਿਛਲੀ ਵਾਰ ਵੀ ਬੈਰੀਕੇਡ ਲਗਾਏ ਗਏ ਸੀ ਪਰ ਉਹਨਾਂ ਨੇ ਫਤਿਹ ਕਰ ਲਿਆ ਸੀ, ਤਾਂ ਇਸ ਵਾਰ ਫੇਰ ਜਿਹੜਾ ਕਿ ਪ੍ਰਸ਼ਾਸਨ ਦੇ ਵੱਲੋਂ ਬੈਰੀਕੇਡ ਲਗਾਏ ਗਏ ਨੇ, ਤਾਂ ਤੁਹਾਨੂੰ ਲੱਗਦਾ ਕਿ ਇਸ ਵਾਰ ਫੇਰ ਜਿਹੜੇ ਕਿ ਕਿਸਾਨ ਦਿੱਲੀ ਕੂਚ ਕਰ ਪਾਣਗੇ?
ਜੀ ਕਰਨ, ਗੱਲ ਕਰੀਏ ਆਪਾਂ ਪਿਛਲੇ ਅੰਦੋਲਨ ਦੀ ਤਾਂ ਉਹ ਅੰਦੋਲਨ ਜਿਹੜਾ 13 ਮਹੀਨੇ ਚੱਲਿਆ ਸੀ ਤੇ ਉਸ ਨੂੰ ਕਾਫੀ ਸਮਾਂ ਹੋ ਗਿਆ। ਤੇ ਜੇਕਰ ਆਪਾਂ ਗੱਲ ਕਰੀਏ ਤਕਨੀਕ ਦੀ ਤਾਂ ਹਰ ਰੋਜ਼ ਨਵੀਂ ਤਕਨੀਕ ਬਦਲਦੀ ਹੈ।
ਜੀ
ਬੇਸ਼ੱਕ ਠੀਕ ਹੈ, ਉਹ ਅੰਦੋਲਨ ਦੇ ਵਿੱਚ ਕਿਸਾਨ ਕਾਮਯਾਬ ਹੋਏ ਸੀ, ਪਰੰਤੂ ਹਰਿਆਣਾ ਪੁਲਿਸ ਤੇ ਹਰਿਆਣਾ ਸਰਕਾਰ ਅਸਫਲ ਹੋਈ ਸੀ ਤੇ ਉਸਨੇ ਵੀ ਕੁਝ ਸਿੱਖਿਆ ਹੈ।
ਤਾਂ ਤੁਸੀਂ ਟ੍ਰੈਫਿਕ ਦੀ ਗੱਲ ਕੀਤੀ ਜਾਵੇ ਤਾਂ ਸ਼ੰਭੂ ਬਾਰਡਰ ਤੇ ਕੀ ਹਾਲਾਤ ਨੇ ਇਸ ਵਕਤ? ਕਿਸਾਨ ਜਿਹੜੇ ਕਿ ਨੇ ਦਿੱਲੀ ਦੇ ਵੱਲ ਲਗਾਤਾਰ ਕੂਚ ਕਰ ਰਹੇ ਨੇ, ਪਰ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਰੋਕਣ ਦੇ ਲਈ ਬੜੇ ਬੜੇ ਬੈਰੀਗੇਟਿੰਗ ਲਗਾਏ ਗਏ ਨੇ। ਤਾਂ ਇਸ ਖਬਰ ਬਾਬਤ ਮੇਰੇ ਨਾਲ ਚੰਡੀਗੜ੍ਹ ਤੋਂ ਪ੍ਰਿੰਸ ਜੁੜ ਗਏ ਨੇ। ਪ੍ਰਿੰਸ, ਕਿਸਾਨਾਂ ਦੇ ਵੱਲੋਂ ਜਿਹੜਾ ਕਿ ਐਲਾਨ ਕੀਤਾ ਗਿਆ ਸੀ ਕਿ 13 ਫਰਵਰੀ ਨੂੰ ਦਿੱਲੀ ਕੂਚ ਕੀਤਾ ਜਾਵੇਗਾ ਤੇ ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜੇ ਕਿ ਉਹਨਾਂ ਨੂੰ ਰੋਕਣ ਦੇ ਲਈ ਇੰਤਜ਼ਾਮ ਕੀਤੇ ਗਏ ਨੇ, ਤਾਂ ਕੀ ਕੋਈ ਜਾਣਕਾਰੀ ਹੈ?
ਹਾਂਜੀ ਬਿਲਕੁਲ, ਤੁਹਾਨੂੰ ਜਾਣਕਾਰੀ ਦੇ ਅਕੋਰਡਿੰਗ ਦੱਸ ਦਈਏ ਕਿ ਜੋ ਇੱਥੇ ਹੈ ਸ਼ੰਭੂ ਬਾਰਡਰ ਦੇ ਉੱਤੇ ਮੌਜੂਦ ਇੱਥੇ ਪੂਰੀ ਤਰ੍ਹਾਂ ਦੇ ਨਾਲ ਪ੍ਰਸ਼ਾਸਨ ਦੇ ਵੱਲੋਂ ਪੁਖਤਾ ਜੋ ਇੰਤਜ਼ਾਮਾਤ ਕੀਤੇ ਗਏ ਨੇ।
ਹੂੰ
ਲੋਹੇ ਦੇ ਬੈਰੀਕੇਡ ਰੱਖੇ ਗਏ ਨੇ, ਸੀਮੈਂਟ ਦੇ ਵੱਡੇ ਵੱਡੇ ਪੱਥਰ ਦੇ ਸੱਤ ਸੱਤ ਲਹਿਰਾਂ ਵਿਛਾ ਦਿੱਤੀਆਂ ਗਈਆਂ ਨੇਗੀਆਂ, ਸੜਕਾਂ ਨੂੰ ਪੂਰੀ ਤਰ੍ਹਾਂ ਸੀਮੈਂਟਡ ਕਰਕੇ ਦਿੱਤਾ ਗਿਆ ਹੈ ਤਾਂ ਕਿ ਕੋਈ ਵੀ ਕਿਸਾਨ ਅੱਗੇ ਲੰਘ ਨਾ ਸਕੇ ਜਾਂ ਇੱਥੋਂ ਜਾ ਨਾ ਸਕਣ, ਕੋਈ ਵੀ ਜਥੇਬੰਦੀ ਇੱਥੋਂ ਜਾ ਨਾ ਸਕੇ।
ਹੂੰ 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 ਜੀ
ਤੇ ਪੁਲਿਸ ਪ੍ਰਸ਼ਾਸਨ ਨਾਲ ਹੀ ਅੱਥਰੂ ਗੈਸ ਦੇ ਗੋਲੇ ਵੀ ਦਾ ਇੰਤਜ਼ਾਮ ਕੀਤਾ ਗਿਆ ਹੈ। ਹੁਣ ਤੁਹਾਨੂੰ ਦੱਸਦੀ ਲਾਈਵ ਤਸਵੀਰ ਦੀ ਗੱਲ ਹੈ, ਇੱਥੇ ਅੱਥਰੂ ਗੈਸ ਗੋਲੇ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਵੀ ਕੁਝ ਲੋਕ ਇੱਥੇ ਇਕੱਠਾ ਹੋਣਾ ਸ਼ੁਰੂ ਹੋ ਚੁੱਕੇ ਨੇ, ਕਿਸਾਨਾਂ ਵੱਲੋਂ ਵੀ ਤੇ ਕੁਝ ਹੋਰ ਲੋਕ ਵੀ ਆਸ-ਪਾਸ ਦੇ ਇੱਥੇ ਇਕੱਠੇ ਹੋਣੇ ਸ਼ੁਰੂ ਹੋ ਚੁੱਕੇ ਨੇ। ਪਰ ਜਿਵੇਂ ਕਿ ਗੱਲਬਾਤ ਕੀਤੀ ਹੈ ਨਾ ਪੁਲਿਸ ਪ੍ਰਸ਼ਾਸਨ ਦੇ ਨਾਲ, ਕਹਿਣਾ ਕਿਸੇ ਵੀ ਹਾਲਾਤ ਦੇ ਵਿੱਚ ਅੱਗੇ ਜਾਣ ਨਹੀਂ ਦਿੱਤਾ ਜਾਵੇਗਾ।
ਜੀ।
ਅਗਰ ਕੋਸ਼ਿਸ਼ ਕਰਨਗੇ ਤਾਂ ਸਾਡੇ ਵੱਲੋਂ ਵੀ, ਪੁਲਿਸ ਵੱਲੋਂ ਵੀ ਅਸੀਂ ਜੋ ਇੰਤਜ਼ਾਮਾਤ ਕੀਤੇ ਨੇ ਉਹਨਾਂ ਨੂੰ ਚਲਾਇਆ ਜਾਵੇਗਾ। ਲੇਕਿਨ ਦੂਜੇ ਪਾਸੇ ਅਗਰ ਕਿਸਾਨਾਂ ਵੱਲੋਂ ਦੇਖਿਆ ਜਾਵੇ, ਉਹਨਾਂ ਦਾ ਵੀ ਇਹੀ ਕਹਿਣਾ ਕਿ ਅਗਰ ਸਰਕਾਰ ਕੋਲ ਨਵੀਂ ਟੈਕਨੀਕ ਹੈ ਤਾਂ ਸਾਡੇ ਕੋਲ ਵੀ ਨਵੀਂ ਟੈਕਨੀਕ ਹੈ। ਅਸੀਂ ਟਰੈਕਟਰ ਟਰਾਲੀਆਂ ਉਸ ਤਰੀਕੇ ਨਾਲ ਲੈ ਕੇ ਆਏ ਹਾਂ, ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਹੋਣ ਦਿੱਤੀ ਜਾਵੇਗੀ। ਤੇ ਇਸੇ ਤਰ੍ਹਾਂ ਨਾਲ ਦੋਵੇਂ ਧਿਰਾਂ ਵੱਲੋਂ ਹੀ ਆਪਣੇ ਆਪਣੇ ਜ਼ੋਰ ਲਗਾਇਆ ਜਾ ਰਿਹਾ ਹੈ ਕਿ ਅਗਰ ਸਰਕਾਰ ਰੋਕੀ ਜਾਏਗੀ, ਸਾਡੇ ਲਈ ਵੀ ਬਹੁਤ ਚੀਜ਼ਾਂ ਨੇਗੀਆਂ।
ਜੀ ਜੀ, ਪ੍ਰਿੰਸ, ਤਮਾਮ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।